ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, 6 ਵੱਜਣੇ ਵਾਲੇ ਆ ਤੇ ਅੱਜ ਵਧਾਉਣੇ ਬਈ ਜੌਂ, ਤੇ ਤੁਹਾਨੂੰ ਦਿਖਾਉਂਦਾ ਮੈਂ। ਤੇ ਲੋ ਜੀ, ਆਹ ਦੇਖੋ ਸਾਡੇ ਜੌਂ, ਇਹ ਵਧਾ ਕੇ ਆਉਣੇ ਟੋਭੇ ਵਿੱਚ। ਟੋਭਾ ਪੈਂਦਾ ਸਾਨੂੰ ਸਾਹਮਣੇ।
ਪਾਣੀ 'ਚ ਵਧਾਉਣੇ ਆ।
ਪਾਣੀ 'ਚ। ਤੇ ਹਲੇ ਵੇਟ ਹੋ ਰਹੀ ਬੜੀ ਮਾਂ ਹੋਰਾਂ ਦੀ, ਉਹਨਾਂ ਨੇ ਵੀ ਆਉਣਾ ਹਲੇ। 6 ਵਜੇ ਜਾਣਾ, 6 ਵਜੇ ਨੂੰ 10 ਕੁ ਮਿੰਟ ਪਏ ਹਲੇ।
ਹਾਂ, 10 ਮਿੰਟ ਰਹਿੰਦੇ ਆ।
ਔਖੇ ਵੱਟ ਹੋਣੇ ਆ। ਜਾਣ ਲੱਗ ਗਏ ਲੋਕ।
ਜਾਣ ਵੀ ਲੱਗ ਗਏ।
ਹਾਂ।
ਹਜੇ ਹਨੇਰਾ ਜਿਹਾ ਨਾ ਉੱਥੇ, ਫਿਰ ਪਤਾ ਨਹੀਂ ਲੱਗਦਾ।
ਆਪਣੇ ਕਿ ਨਹੀਂ ਇੱਕਣਾ ਕਰਦੇ ਆ ਨਾ ਅੰਮੀ?
ਹਾਂ।
ਨਾਨਕੇ ਕਰਦੇ?
ਨਾਨਕੇ ਸਿੱਟਦੇ ਆ।
ਅੱਛਾ। ਬਾਹਰ ਰੋਪੜ ਰੋਪੜ 'ਚ ਹੀ ਆ ਸਾਡੇ ਆਪਣੇ।
ਨਾ, ਬਹੁਤ ਪਾਸੇ ਆ। ਕਿਤੇ ਹੀ ਨਹੀਂ ਹੋਣਾ ਦੂਰ ਸ਼ਹਿਰਾਂ 'ਚ।
ਚਲੋ ਬਈ, ਤੁਸੀਂ ਵੀ ਦੱਸੋ ਤੁਹਾਡੇ ਇਲਾਕੇ 'ਚ ਇੱਦਾਂ ਵਧਾਉਂਦੇ ਹੁੰਦੇ ਜੌਂ ਪਾਣੀ ਵਿੱਚ? ਕਿਹੜੇ ਕਿਹੜੇ ਇਲਾਕੇ 'ਚ ਇੱਦਾਂ ਵਧਾਉਂਦੇ? ਕੋਈ ਕਈ ਪਾਸੇ ਕੋਈ ਹੋਰ ਤਰੀਕਾ ਵੀ ਹੁੰਦਾ, ਉਹ ਵੀ ਸਾਨੂੰ ਦੱਸਿਓ।
ਕਈ ਵਾਰ ਦੁਸਹਿਰੇ ਵਾਲੇ ਦਿਨੇ ਵਧਾਉਂਦੇ ਆ, ਕਈ ਲੋਕ ਪਹਿਲਾਂ ਵੀ ਵਧਾ ਦਿੰਦੇ ਆ।
ਦੁਸਹਿਰਾ ਹੈਗਾ ਸਾਡੇ ਕੱਲ੍ਹ ਨੂੰ ਤੇ ਅੱਜ 1 ਤਰੀਕ।
ਪਹਿਲੀ ਤਰੀਕ ਹੋ ਗਈ ਅੱਜ।
ਹਾਂਜੀ। ਕੱਢ ਦਵਾਂ ਜਨੂੰ ਇਹਦੇ ਵਿੱਚੋਂ?
ਕੱਢ, ਕੱਢ।
ਲੈ ਵੀ ਕੱਢ ਦਈਏ ਵਿੱਚੋਂ ਪਹਿਲਾਂ। ਮੈਂ ਵੀ ਕੱਢ ਦਈਏ ਬਾਹਰ। ਨਿਕਲ ਜਾ ਬਈ। ਲਓ ਜੀ, ਇੱਕ ਨਿਕਲ ਗਿਆ। ਇਹ ਵੀ ਕੱਢ ਦਾਂ ਮੈਂ?
ਹਾਂ।
ਇਹ ਤਾਂ ਛੋਟੇ ਜਿਹੇ ਵਿੱਚ ਲਾਇਆ। ਗਿੱਲਾ ਹੈ।
ਕੋਈ ਨਹੀਂ, ਰੱਖ ਦੇ ਇੱਕਣੀ।
ਇੱਧਰ ਰੱਖ ਦਵਾਂ। ਸੁੱਕਾ। ਇਹ ਵੀ ਫਸਦਾ। ਰੋਕ ਲਓ। ਜਮਿਆ ਹੋਵੇ। ਉਹ ਨਿਕਲ ਜਾਣਾ। ਹਾਂ। ਵੱਡੀ ਹੁਣ ਇਹ ਵੀ। ਤੇ ਲੋ ਜੀ, ਜੌਂ ਕੱਢ ਲਏ ਆਪਾਂ ਸਾਰੇ। ਤੇ ਬਸ ਹੁਣ ਬੜੀ ਮਾਂ ਹੋਰਾਂ ਦੀ ਵੇਟ ਹੁੰਦੀ ਹੈ ਤੇ ਫਿਰ ਚੱਲਦੇ ਆ ਪਾਣੀ ਵਿੱਚ ਤਾਰਨ ਇਹਨਾਂ ਨੂੰ। ਲੋ ਜੀ, ਪਹੁੰਚ ਗਏ।
ਪੌੜੀਆਂ ਐ, ਪੌੜੀਆਂ 'ਤੇ ਚੜ੍ਹ ਕੇ ਲੋਕ ਗੇਰਦੇ ਪੌੜੀਆਂ। ਹੇਠਾਂ ਨੂੰ ਪੌੜੀਆਂ ਬਣਾਈ ਹੋਈ ਟੋਭੇ ਨੂੰ। ਪੌੜੀਆਂ ਵਿੱਚ ਉੱਤਰ ਕੇ ਗੇਰਦੇ।
ਗਿਰਨ ਆ ਗਿਆ ਬਾਈ।
ਹੈਂ?
ਗਿਰਨ ਆ ਗਿਆ।
ਹਾਂ, ਬਣਾਈਆਂ ਕਰ।
ਪਾਣੀ ਵਿੱਚ ਤਾਂ ਗਏ ਹੋਣੇ, ਫਿਰ ਸਿੱਧੀ ਤਾਂ ਦੂਰ ਪਾਣੀ।
ਲੱਤਾਂ ਹੀ ਜਵਾਬ ਦੇਈ ਜਾਂਦੀ। ਮੈਂ ਤਾਂ ਜੇ ਫੇਰ ਘੁੰਮੀ ਜਾਂਦੀ।
ਇਹ ਫਿਰ ਉੱਧਰ ਜਾ, ਉੱਧਰ ਜਾ। ਆਹ ਚੁੰਨੀ ਚੱਕ ਆਪਣੀ ਪਿੱਛੇ।
ਏਦਾਂ ਹੀ ਸਿੱਟ ਦੇਵਾਂ?
ਨਿਆਣੇ ਉੱਠੇ ਨਹੀਂ, ਆਏ ਨਹੀਂ।
ਨਹੀਂ, ਕਹਿੰਦੇ ਠਾ ਲਿਆ ਨਾ ਸਾਨੂੰ।
ਹਾਂ, ਦੱਸ ਭਾਈ।
ਨਿਆਣੇ ਅੱਗੇ ਸ਼ੌਂਕ ਹੁੰਦੇ ਤੇ ਨਿਆਣੇ ਹੁਣ ਕਿੱਥੇ ਰਹੇ।
ਆਹ ਚੁੰਨੀ ਚੱਕ ਲੈ ਗੁਰਮੇਹਰ, ਕਿੱਥੇ ਚੁੰਨੀ?
ਚੱਲ। ਲੈ ਮੈਂ ਸੁੱਟ ਦੇਵਾਂ।
ਬਣਾਈ ਹੋਈ ਬਹੁਤ ਸੋਹਣੀਆਂ, 10 ਪੌੜੀਆਂ ਉੱਪਰ ਤਾਂ ਵਧਾ ਕੇ। ਉਰੇ ਤਾਂ ਐ ਨਹੀਂ ਕੰਮ ਖਰਾਬ ਕਰਿਆ ਪਿਆ। ਬੇਲ ਨਹੀਂ। ਉਹ ਵੀ ਲੋਕ ਜਿਹੜਾ ਗੰਦ ਮੰਦ ਟੋਭੇ ਮੈਂ ਪਹਿਲੇ ਸੁੱਟਿਆ। ਗੋਤੇ ਤਾਂ ਦੇ ਦੇ।
ਗੋਤੇ ਨਹੀਂ ਦੇ ਜਾਣੇ, ਬਹੁਤ ਡੂੰਘਾ ਏ।
ਭਾਈ ਸਾਡੇ ਤਾਂ ਬਹੁਤ ਜੰਮੇ ਆ। ਹਾਂ, ਸਾਡੇ ਤਾਂ ਗੇਰਨ ਲੱਗ ਗਏ ਤੇ ਦੇਖ ਲੈ ਹੁਣ। ਐਡੇ ਐਡੇ ਜੰਮੇ।
ਮਿੱਟੀ ਵੀ ਗੇਰ ਦਵਾਂ?
ਹਾਂ। ਉਹ ਪਾ ਦੇਣਾ ਹੁਣ।
ਲੋ ਜੀ, ਜੌਂ ਵਧਾ ਆਉਂਦੇ ਤੇ ਉੱਥੇ ਗੱਲ ਕਹਿੰਦੇ ਸੀਗੇ, ਕਹਿੰਦੇ ਪਹਿਲਾਂ ਨਿਆਣੇ ਸਾਰੇ ਜਾਇਆ ਕਰਦੇ ਤੇ ਜੌਂ ਵਧਾਉਣ, ਕਿ ਭੱਜ ਭੱਜ ਕੇ ਜਾਣਾ ਕਿ ਅੱਜ ਜੌਂ ਵਧਾ ਕੇ ਆਉਣੇ, ਜੌਂ ਵਧਾ ਕੇ ਆਉਣੇ। ਕਹਿੰਦੇ ਹੁਣ ਕੋਈ ਵੀ ਨਿਆਣਾ ਨਹੀਂ ਆਉਂਦਾ ਜੌਂ ਵਧਾਉਣ। ਨਿੱਕੇ ਕਹਿੰਦੇ ਚਾਅ ਹੁੰਦਾ ਤਾ ਕਿ ਜੌਂ ਵਧਾ ਕੇ ਆਉਣੇ, ਪਾਣੀ 'ਚ ਜੌਂ ਵਧਾ ਕੇ ਆਉਣੇ। ਕਹਿੰਦੇ ਐਤਕੀ ਨਿਆਣੇ ਹੈ ਨਹੀਂ, ਉੱਠਦੇ ਨਹੀਂ ਹੈ, ਫੋਨਾਂ ਨੂੰ ਲੱਗੇ ਹੋਏ। ਅੱਗੇ ਅੱਗੇ ਬਦਲੀ ਜਾਂਦਾ ਬਈ ਸਮਾਂ। ਤੇ ਹੁਣ ਅੱਗੇ ਦੇਖਦੇ ਬਈ। ਲੋ ਜੀ, ਹੁਣ ਅੰਦਰ ਕੰਮ ਚੱਲ ਪਿਆ ਅਲਮਾਰੀ ਸਾਫ਼ ਕਰਨ ਦਾ। ਪਹਿਲਾਂ ਏਸੀ ਸਾਫ਼ ਕਰਨਾ, ਇਹਦੇ ਵਿੱਚ ਨਾ ਜਿਹੜੀ ਜਾਲੀਆਂ ਉਹ ਕੱਢਣੀਆਂ, ਉਹ ਤੁਹਾਨੂੰ ਦਿਖਾਉਂਦਾ ਕਿੰਨੀ ਗਰਦ ਹੁੰਦੀ ਉਹਦੇ ਵਿੱਚ। ਤੇ ਬਾਕੀ ਸਾਰੀਆਂ ਅਲਮਾਰੀਆਂ ਉੱਧਰ, ਹੁਣ ਪਹਿਲਾਂ ਉੱਧਰ ਲੱਗੇ ਹੋਏ ਤੇ ਉਹ ਕਮਰੇ 'ਚ ਉਹ ਅਲਮਾਰੀ ਸਾਫ਼ ਕਰੀ ਤੇ ਹੁਣ ਆਹ, ਹੁਣ ਇਹਦਾ ਏਸੀ ਦਾ ਕੱਢੀਏ ਕਵਰ ਵਿੱਚ ਪਹਿਲਾਂ। ਤੇ ਲੋ ਜੀ, ਜਾਲੀਆਂ ਆਪਾਂ ਨੇ ਕੱਢ ਲਈਆਂ ਤੇ ਆਹ ਜਾਲੀ ਨਾ ਉਰੇ ਲੱਗੀਆਂ ਹੋਈਆਂ ਹੁੰਦੀਆਂ। ਇਹ ਨਾ ਦੇਖੋ ਕਿੰਨੀ ਗਰਦ ਹੈ ਇਹਨਾਂ 'ਚ। ਇਹਦੇ ਨਾਲ ਫਰਕ ਪੈ ਜਾਂਦਾ ਏਸੀ ਦਾ ਵੀ। ਇਹਨੂੰ ਗਰਦ ਕਿਹੜੇ ਹਿਸਾਬ ਨਾਲ ਹੈ। ਇਹਨੂੰ ਸਾਫ਼ ਕਰ ਲਿਆ ਕਰੋ, ਇਹਦੇ ਨਾਲ ਵੀ ਏਸੀ ਦੀ ਕੂਲਿੰਗ ਦਾ ਫਰਕ ਪੈਂਦਾ। ਹੁਣ ਤਿੰਨ ਕੁ ਦਿਨ ਹੋ ਚੱਲੇ ਕਿ ਗਰਮੀ ਵਧਣ ਲੱਗ ਗਈ, ਜਦ ਤੇ ਥੋੜ੍ਹੇ ਮੀਂਹ ਘਟੇ ਆ, ਰੋਜ਼ ਵੀ ਦਿਨ 'ਚ ਵੀ ਏਸੀ ਸਾਡੇ ਚੱਲਣ ਲੱਗ ਗਏ ਤੇ ਰਾਤ ਨੂੰ ਵੀ। ਤੇ ਹੁਣ ਕਰੀਏ ਜਾਲੀਆਂ ਸਾਫ਼ ਪਾਣੀ ਨਾਲ। ਲੋ ਜੀ, ਉਹ ਦੇਖੋ ਲੋਕ ਜਾਣ ਲੱਗ ਗਏ। ਤੇ ਇੱਧਰ ਆਪਾਂ ਜਾਨੂੰ ਜਾਲੀਆਂ ਸਾਫ਼ ਕਰੀਏ। ਹੁਣ ਜਾਣ ਲੱਗੇ ਮੰਮੀ।
ਕਿਆ ਚੀਜ਼?
ਹੋਰ ਕਿੰਨੇ ਲੋਕ ਜਾਂਦੇ, ਆਪਾਂ ਸਾਜਰੇ ਚਲੇ ਗਏ।
ਚੱਲ ਕੋਈ ਨਾ, ਵਧੀਆ ਸਾਜਰੇ ਨਿਬੜ ਗਿਆ ਕੰਮ।
ਲੈ ਬਈ ਧੋਈਏ ਫਿਰ ਇਹਨਾਂ ਨੂੰ। ਵੈਸੇ ਧੋ ਤਾਂ ਇਹ ਪ੍ਰੈਸ਼ਰ ਨਾਲ ਹੁੰਦੇ ਆ।
ਗਰਦ ਦੇਖ ਲੈ।
ਪ੍ਰੈਸ਼ਰ ਸਾਡੇ ਕੋਲ ਹੈ ਨਹੀਂ ਪਾਣੀ।
ਨਾ ਨਾ, ਇੱਕ ਮਿੰਟ, ਇੱਕ ਮਿੰਟ, ਗਿੱਲਾ ਨਾ ਕਰੀਂ। ਇਹਦੇ ਨਾਲ ਬੁਰਸ਼।
ਬੁਰਸ਼ ਨਾਲ ਥੋੜ੍ਹੀ ਉੱਤਰ।
ਪੋਲਾ ਪੋਲਾ ਜਿਹਾ ਲੈ।
ਕਰ ਵੀ।
ਬਹੁਤੀ ਦੱਬ ਕੇ ਨਾ, ਦੱਬ ਕੇ ਨਾ ਮਾਰੀ।
ਸਕੀਮ ਕੰਮ ਕਰ ਗਈ। ਜੇ ਧੋਣੇ ਨਾ ਹੋਵੇ ਏਦਾਂ ਬੁਰਸ਼ ਮਾਰ ਲਵੇ ਹੈ।
ਪਰ ਇਹ ਤਾਂ ਦੂਜੀਆਂ ਹੀ ਆ, ਤੂੰ ਸੁੱਕੀਆਂ ਨਹੀਂ ਧੋਏ ਤੇ।
ਕਿੰਨੀ ਗਰਦ ਉਤਰੀ ਹੋਈ।
ਦੇਖ ਲੈ ਮਿੱਟ ਹਨੀ।
ਸਾਰਾ ਅੰਦਰ ਬਾਹਰ ਅੰਦਰ ਦੇ ਤੇ ਦਰਵਾਜ਼ੇ ਲੱਗਣੇ ਫੇਰ ਘੱਟ ਹੋ ਜਾਣਾ ਥੋੜਾ ਜਿਹਾ।
ਹਾਂ।
ਹੁਣ ਦਰਵਾਜ਼ੇ ਨਹੀਂ ਨਾ ਆਪਣੇ ਹੱਥ
ਪਰ ਜਾਂ ਧੂੜਾਂ ਵੀ ਬਹੁਤ ਤੀਆਂ, ਸਰਵਿਸ ਜਾਂ ਲਾਇਆ ਜੱਦਾ ਕਰਿਆ ਵਾ, ਸਾਰੀ ਗਰਮੀ ਨਿਕਲ ਗਈ।
ਫਿਰ ਕੰਮ ਚੱਲੇ ਆਪਣੇ ਅੰਦਰ ਸਾਰਾ। ਪ੍ਰੈਸ਼ਰ ਦੀ ਲੋੜ ਹੀ ਨਹੀਂ ਕੋਈ।
ਹੁਣ ਪਾਣੀ ਗਲ ਤਾਂ ਹੋ ਜਾਣਾ।
ਦੇਖੋ ਕਿੰਨੀ। ਹਾਂ, ਇਹ ਵੀ ਦੇਖਿਓ।
ਲੋਕ ਜਾ ਰਹੇ ਹੈ, ਹੈਂ? ਪਾਣੀ ਜ਼ਿਆਦਾ ਲੱਗਣਾ ਤਾਂ।
ਪਾਣੀ ਜ਼ਿਆਦਾ ਲੱਗਣਾ, ਗਰਦ ਦੇਖੋ ਲੋ।
ਰੂੰ ਜੀ।
ਫੋਮ ਰੂੰ ਜੀ ਮੰਗਣ ਆਹੀ ਹੁੰਦੀ ਗਰਦ। ਆ ਮਿੱਟੀ।
ਆਹ ਥੱਲੇ ਮਿੱਟੀ ਐ ਇੰਨੀ ਕੁ।
ਲੈ ਇਹਨੂੰ ਮਾਰ ਕੇ ਦੇਖੀ ਪਾਣੀ, ਪਹਿਲਾਂ ਇਹਨੂੰ ਇਕੱਠਾ ਕਰਦੀ ਹੈ। ਸਵਾਹ ਹੁੰਦੀ। ਹਾਂ ਦੇਖੋ। ਲੈ ਬਈ ਹੁਣ ਮਾਰ ਕੇ ਦੇਖੀਏ ਪਾਣੀ।
ਲੈ ਹੁਣ ਫਰਕ।
ਮਾਰਦੇ ਪਾਣੀ ਤਾਂ ਉਤਰਨਾ।
ਝਾੜ ਦੇ ਨਾ, ਹੋ ਜਾਣਾ। ਦੂਏ ਲੋਟ ਪੁੱਠੀ ਕਰਕੇ। ਹੌਲੀ, ਤੋੜ ਵੀ ਨਾ ਦਈਂ। ਕਿਤੇ ਤੋੜੇ ਦਾ ਮੈਂ।
ਹੋ ਗਈ ਸਾਫ਼।
ਥੋੜਾ ਜਿਹਾ ਹੋਰ ਪਾਣੀ ਮਾਰ।
ਪਹਿਲਾਂ ਆਹ ਮਾਰ ਦੇਵਾਂ ਮਾੜਾ ਜਿਹਾ।
ਇਹ ਹਵਾ ਰੋਕ ਲੈਂਦੀ ਹੈ, ਗਰਦ ਜਿਹਾ ਭਰ ਜਾਂਦੀ ਹੈ ਜਦ।
ਤੇ ਕੂਲਿੰਗ ਵੀ ਘਟਾਉਣ ਲੱਗ ਜਾਂਦੇ ਫਿਰ ਇਹ।
ਹਾਂ।
ਹਵਾ ਵੀ ਘੱਟ ਮਾਰਦੇ। ਹੁਣ ਦੇਖਿਓ ਹਵਾ ਕਿੰਨੀ ਮਾਰਨੀ ਇਹਨੇ, ਜ਼ੋਰ ਵੀ ਘੱਟ ਲੱਗਦਾ ਫਿਰ। ਬਿੱਲਾਂ ਦਾ ਵੀ ਫਿਰ ਆਹੀ ਹੈ ਨਾ, ਚੱਕਰਾਂ ਕਰਕੇ ਬਿੱਲ ਆਉਂਦੇ, ਜਾਂ ਏਸੀ ਨੇ ਜ਼ੋਰ ਲੈਣਾ।
ਹਾਂ, ਬਿੱਲ ਵੀ ਆਉਣੇ ਵਾਲਾ ਇੱਕ ਅੱਧੇ ਦਿਨ ਚ।
ਮੋਟਰ 'ਤੇ ਵੀ ਦੇਖਣਾ, ਹਾਲੇ ਤੱਕ ਆਇਆ ਨਹੀਂ।
ਆਪਣੇ ਘਰ ਕੇ ਆਇਆ, ਜਿੱਦਣ ਮੋਟਰ ਪਰ ਘਰ ਆਉਣਾ ਉਦਣ ਮੋਟਰ।
ਨਹੀਂ, ਉਦਣ ਵੀ ਨਹੀਂ ਆਇਆ ਕਿ ਉਦਣ ਆ ਗਿਆ ਤਾਂ ਉੱਥੇ?
ਆਪਣੇ ਆਇਆ ਹੀ ਨਹੀਂ ਉਰੇ।
ਨਾ ਨਾ, ਮੋਟਰ ਪਰ।
ਮੋਟਰ ਦਾ ਹੁਣ 2 ਮਹੀਨੇ ਹੋ ਚੱਲੇ, ਹੁਣ ਮੈਨੂੰ ਕਿਆ ਪਤਾ, ਉਹ ਤੈਨੂੰ ਪਤਾ ਹੁਣ ਉੱਥੇ।
ਨਹੀਂ, ਆਇਆ ਨਹੀਂ ਉੱਥੇ, 4 ਮਹੀਨੇ ਹੋ ਚੱਲੇ। ਉਹਨੂੰ ਕਹੂੰਗਾ ਮੈਂ ਕਿ ਭਾਈ ਉੱਥੇ ਵਾਲਾ ਵੀ ਮੀਟਰ ਦੇਖਿਆ, ਭੁੱਲ ਜਾਂਦਾ ਨਾ ਕਈ ਵਾਰ ਉਹ।
ਲੈ ਬਈ, ਹੋ ਗਈਆਂ ਜਾਲੀਆਂ ਸਾਫ਼। ਲੋ ਜੀ, ਜਾਲੀਆਂ ਪਾਤੀਆਂ ਸੁੱਕਣੀਆਂ। ਇੱਧਰ ਮੰਮੀ ਨੇ ਇੱਕ ਜੌ ਦਾ ਕੰਟੋਰਾ ਰੱਖ ਲਿਆ। ਇਹ ਕਾਹਦਾ ਰੱਖਿਆ ਮੰਮੀ?
ਕੰਡੀਰਾ।
ਕੰਡੀਰਾ।
ਜੌਂ ਦੁਸਹਿਰਾ ਹੈ।
ਅੱਛਾ, ਇਹ ਦੀਵਾਲੀ ਵਾਲੇ ਦਿਨ ਉਹ ਕਰੇ ਕਰਦੇ ਹਨਾ?
ਨਹੀਂ, ਕੱਲ੍ਹ ਨੂੰ ਦੁਸਹਿਰੇ ਦਾ ਮੱਥਾ ਟੇਕਣਾ ਝੱਕਰੀਆਂ ਦਾ।
ਹਾਂਜੀ।
ਫੇਰ ਦੀਵਾਲੀ ਨੂੰ ਵਧਾ ਦੇ ਕਰਦੇ ਆ।
ਅੱਛਾ, ਦੀਵਾਲੀ ਨੂੰ ਵਧਾਉਂਦੇ ਹੁੰਦੇ ਆ ਨਾ।
ਮੱਥੇ ਟੇਕ ਕੇ।
ਠੀਕ, ਠੀਕ, ਠੀਕ। ਅੰਦਰ ਬਈ ਸਾਡੇ ਹਾਲੇ ਨਿਕਲੇ ਨਹੀਂ।
ਇੰਨੀ ਛੇਤੀ ਥੋੜਾ ਨਿਕਲ ਜੂਗੇ, ਪਾਣੀ ਦਈਏ ਇਹਨਾਂ ਨੂੰ ਅੱਜ, ਹਨੀ?
ਅੱਜ?
ਹਾਂ।
ਹੈ ਤਾਂ ਗਿੱਲ ਹੈਗੀ ਹੈ।
ਗਿੱਲ ਕਿੱਥੇ ਐ, ਸੁੱਕੀ ਪਈ ਐ, ਪਾਣੀ ਦਈਏ।
ਸ਼ਾਮ ਨੂੰ ਦਿੰਦੇ ਫਿਰ।
ਸਵੇਰੇ ਦੇ ਕਰਦੇ ਆ, ਸ਼ਾਮ ਨੂੰ ਨੀ ਪਾਣੀ ਦੇ।
ਟੁੱਟੀ ਦਾ ਆ ਜਾਵੇ। ਟੁੱਟੀ ਦਾ ਦਿੰਦੇ ਬਈ ਇਹਨੂੰ, ਕਿਆਰੀਆਂ ਨੂੰ ਪਾਣੀ।
ਅੱਗੇ ਨਾ ਨਿਆਣਿਆਂ ਦੇ
ਕੰਨਾਂ ਨੂੰ।
ਕੰਨ ਪਰ ਜੋ
ਮੇਰੇ ਕਿੱਥੇ ਟੰਗੇ?
ਐਂ ਭੈਣਾਂ ਟੰਗੇ ਕਰਦੀਆਂ।
ਅੱਛਾ।
ਹਾਂ, ਜਿਵੇਂ ਜਸ਼ਨ ਰਾਹੀਂ ਹੋਈਆਂ, ਪਰੀ ਰਾਹੀਂ, ਜੈਸਮੀਨ।
ਹਾਂ, ਹਾਂ।
ਭੈਣਾਂ ਟੰਗਦੀਆਂ ਹੁੰਦੀਆਂ।
ਜੈਸਮੀਨ ਦੀ ਇਹਨਾਂ ਦੇ ਵੀ ਜੰਮਾਂਗੇ ਅੱਜ ਦੁਪਹਿਰ ਨੂੰ। ਤੁਹਾਨੂੰ ਵੀ ਦਿਖਾਵਾਂਗੇ ਕਾਕਾ। ਛੋਟਾ ਜਿਹਾ ਹੈ।
ਕਿਊਟ ਜਿਹਾ ਕਾਕਾ।
ਕਿਊਟ ਜਿਹਾ ਕਾਕਾ। ਨਾਮ ਵੈਸੇ ਰੱਖਤਾ, ਨਾਮ ਮੈਨੂੰ ਨਹੀਂ ਪਤਾ ਹਲੇ ਕਿਆ ਰੱਖਿਆ।
ਹਾਂ ਹਾਂ ਨਿਕਲਿਆ ਤਾਂ।
ਹਾਂ ਹਾਂ, ਪਤਾ ਨਹੀਂ ਹੁਣ। ਹਾਂ, ਇਹ ਤੇ ਰਾਤ ਲੰਦੇ ਸੀਗੇ ਨਾਮ, ਰਾਤ ਮੈਂ ਘਰੇ ਹੀ ਸੀਗਾ ਉਹਨਾਂ ਦੇ।
ਭੁੱਲ ਗਿਆ ਹੈ।
ਪਤਾ ਨਹੀਂ ਕਿਆ ਹਰਕੀਰਤ, ਪਤਾ ਨਹੀਂ ਇੱਕਣਾ ਕੁਛ ਕਹਿੰਦੇ ਤੇ।
ਹਾਂ, ਕੀਰਤ ਤਾਂ ਉਹਦਾ ਹੈ।
ਰਮਨ ਦੀਦੀ ਦੇ ਮੁੰਡੇ ਦਾ ਮਾਮਾ। ਚਲੋ ਬਈ, ਦੇਖਦੇ ਹੁਣ ਅਗਲੇ ਕੰਮ। ਤੇ ਲੋ ਜੀ, ਅਸੀਂ ਆਹ ਕਮਰੇ ਤੇ ਵੀ ਕੱਪ ਬੋਰਡ ਚਮਕਾ ਦੇ ਸੀਗੇ, ਹੁਣ ਦੇਖੋ ਐਨ ਕਿੰਨੀ ਚਮਕਦੀ। ਸਾਰਿਆਂ ਨਾਲੋਂ ਸੋਹਣਾ ਡਿਜ਼ਾਈਨ ਆਹ ਕਮਰੇ ਦਾ ਬਣਿਆ, ਦੇਖੋ ਕੱਪ ਬੋਰਡਾਂ ਦਾ। ਇੱਧਰ ਬੈਕ ਸਾਈਡ ਦਾ ਵੀ, ਪਰ ਇਹਦਾ ਅਸੀਂ ਟੀਵੀ ਵਾਲਾ ਸਿੰਪਲ ਰੱਖ ਲਿਆ ਸੀਗਾ। ਇਹ 'ਚ ਸ਼ਾਇਦ ਇਹ ਲਾਵਾਂਗੇ ਟੀਵੀ। ਤੇ ਇੱਧਰ ਦੋ ਗਾਹਾਂ ਡਿਜ਼ਾਈਨ ਬਣਾਤੇ ਸੀਗੇ, ਸਿੰਪਲ ਜਿਹਾ ਰੱਖਿਆ ਤਾਂ। ਤੇ ਇੱਧਰ ਆਹ ਡਿਜ਼ਾਈਨ ਬਹੁਤ ਸੋਹਣਾ ਇਹਦਾ। ਬਾਕੀ ਹਲੇ ਕਿਉਂਕਿ ਕਮਰੇ ਹਲੇ ਆਪਣੇ ਅੱਧੇ ਤਿਆਰ ਹੋਏ ਹੋਏ ਆ ਨਾ, ਹਲੇ ਇਹ 'ਚ ਆਪਣੇ ਲੱਗਣੇ ਗੱਦੇ ਲੱਗਣੇ, ਹਲੇ ਹੋਰ ਰੰਗ ਹੋਣਾ ਸਾਰਾ। ਖੁੰਝੇ ਦੇ ਨਿਸ਼ਾਨ ਰਹਿੰਦੇ, ਹਲੇ ਉਰੇ ਰੰਗ ਹੋਣਾ। ਹਲੇ ਇਹਨਾਂ ਪਾ ਪਾਲਿਸ਼ ਵੱਜਣੀ ਹੈ ਸਾਰਿਆਂ ਪਰ। ਹਾਂ, ਇਹਨਾਂ ਪਾ ਪਾਲਿਸ਼ ਵੱਜਣੀ ਆਪਣੇ ਯਾਰ। ਫੇਰ ਦੇਖਿਓ, ਇਹਦੇ ਨਾਲੇ ਰੰਗ ਮਿਲ ਜਾਣਾ, ਇਹਦਾ ਰੰਗ ਆਪਣਾ ਹੋ ਜਾਣਾ ਸ਼ਾਇਦ ਡਾਰਕ ਬਰਾਊਨ ਜਿਹਾ ਹੋ ਜਾਣਾ। ਫੇਰ ਦੇਖਿਓ ਐਨ ਸੋਹਣੀ ਲੱਗੂਗੀ ਇਹ।
ਤੇ ਹੁਣ ਚੱਲੀਏ ਆਪਾਂ ਪਿੰਡ ਵਾਲੀ ਮੋਟਰ ਪਾ। ਹਾਂ, ਪਿੰਡ ਵਾਲੀ ਮੋਟਰ ਪਾ ਵੀ ਕਾਫੀ ਦਿਨ ਦੇ ਵੀਡੀਓ ਨਹੀਂ ਬਣੀ ਸੀਗੀ, ਤੇ ਪਿੰਡ ਵਾਲੀ ਮੋਟਰ ਵੀ ਤੁਹਾਨੂੰ ਦਿਖਾ ਲਿਆਵਾਂ। ਸਿਰ ਪਾ ਟੰਗੇ ਹੋਏ ਮੰਮੀ, ਕੰਨਾਂ ਪਾ ਟੰਗੇ ਕਰਦੇ ਆ।
ਕੰਨਾਂ ਪਰ, ਕੰਨ ਵਿੱਚ ਵਿੱਚ ਹੈ ਫਿਰ।
ਕੰਨ ਵਿੱਚ ਵਿੱਚ ਹੈ। ਤੇ ਹੁਣ ਚੱਲੀਏ ਪਿੰਡ ਵਾਲੀ ਮੋਟਰ ਪਾ, ਤੁਹਾਨੂੰ ਧਾਨ ਦਿਖਾਉਂਦੇ। ਹਲੇ 15 ਕੁ ਦਿਨ ਲੱਗੇ ਜਾਣੇ ਧਾਨ ਵੱਢਣ ਨੂੰ। ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਡੇ ਧਾਨ ਵੱਢ ਹੋ ਜੂਗੇ।
ਹਾਂ, ਦੁਸਹਿਰੇ ਤੋਂ ਬਾਅਦ ਲੱਗ ਜਾਣੇ।
ਨਹੀਂ, ਦੀਵਾਲੀ ਦੇ ਨੇੜੇ ਜਾ ਕੇ।
10 ਤਰੀਕ ਤੱਕ।
10 ਜਾਂ 15 ਤਰੀਕ ਤੱਕ।
ਅੱਛਾ ਜੀ।
ਹਾਂਜੀ। ਫਿਰ ਨਾਲ ਲੱਗਦੀ ਹੁਣ ਆਪਣੇ ਉੱਧਰਲੇ ਵੀ ਖੇਤ ਵਾਹ ਹੋਏ ਪਏ ਆ। ਜਦ ਇੱਧਰ ਕਣਕ ਬੀਜਣੀ, ਜਦ ਆਪਾਂ ਨੇ ਉੱਧਰ ਬੀਜ ਕੇ ਫਿਰ ਨਾ ਫਿਰ ਇਕੱਠੀ ਮੰਡੀ ਚੱਲ ਜੂਗੀ ਜੇ ਲੈ ਕੇ ਜਾਣੀ ਹੋਈ। ਇੱਕ ਸਾਈਡ ਉੱਧਰ ਅਸੀਂ ਬੀਜਾਂਗੇ ਸਰ੍ਹੋਂ, ਜਾਂ ਡੈਡੀ ਨੂੰ ਪੁੱਛ ਲਈ, ਡੈਡੀ ਜੀ ਨੂੰ ਪੁੱਛ ਲਵਾਂਗੇ, ਉੱਪਰ ਸਰ੍ਹੋਂ ਬੀਜੀਏ ਕਿ ਥੱਲੇ।
ਉਹ ਤਾਂ ਹਜੇ ਹੈਗਾ ਟਾਈਮ।
ਹਲੇ ਹੈਗਾ ਵੈਸੇ 20 ਕੁ ਦਿਨ ਪਏ ਨਾ, ਮਹੀਨਾ ਹੀ ਪਿਆ ਸਮਝ ਲਓ ਹਲੇ। ਥੋੜ੍ਹੀ ਜਿਹੀ ਧੁੰਦ ਜਿਹੀ ਪੈਣ ਲੱਗੂਗੀ, ਫੇਰ ਬੀਜਾਂਗੇ ਕਣਕ। ਉਹ ਜੀ ਵਿੱਚੇ ਜੰਮਦੀ ਹੁੰਦੀ ਹੈ। ਤੇ ਚੱਲੀਏ ਪਿੰਡ ਵਾਲੀ ਮੋਟਰ ਪਰ।
ਲੱਡੂ।
ਲੈ ਬਈ, ਸਾਡਾ ਆੜੀ ਆਇਆ ਬੜੇ ਦਿਨਾਂ ਬਾਅਦ। ਅੱਜ ਚੱਲਿਆ ਸਕੂਲ? ਕਿੰਨੇ ਦਿਨਾਂ
ਬਾਅਦ ਚੱਲਿਆ? ਘਰੋਂ ਤੇ ਜਾਣਾ। ਅੱਜ ਆਇਆ ਇੱਧਰ ਨੂੰ।
ਇੱਧਰ ਨੂੰ ਅੱਜ ਆਇਆ।
ਕਈ ਦਿਨਾਂ ਬਾਅਦ ਆਇਆ ਹੈ। ਮੈਂ ਕਿਹਾ ਕਿਤੇ ਛੁੱਟੀਆਂ ਹੀ ਮਾਰੀ ਬੈਠਾ ਹੈ।
ਖਾਰਾ ਡੱਬਾ ਹੀ ਲੈ ਜਾ ਸਕੂਲ ਨੂੰ। ਅਮਨਾ ਚਾਚਾ ਘਰਾਂ ਕਿਆ ਕਰਦਾ?
ਜਸ਼ਨ ਦੀਦੀ ਵੀ ਤਿਆਰ ਹੋ ਗਈ? ਜਸ਼ਨ ਦੀਦੀ ਨੇ ਸਕੂਲ ਜਾਣਾ?
ਖੇਤਾਂ ਨੂੰ ਚੱਲਿਆ ਦਾ, ਟੱਕਰ ਗਿਆ ਰਸਤੇ 'ਚ।
ਦੇਖਣ ਜਾਣਾ ਰਾਵਣ? ਹੈਂ, ਸ਼ਾਮ ਨੂੰ?
ਅੱਜ ਥੋੜ੍ਹੀ ਹੈ, ਕੱਲ੍ਹ ਨੂੰ।
ਕੱਲ੍ਹ ਨੂੰ, ਕੱਲ੍ਹ ਨੂੰ ਅੱਗ ਲੱਗਣੀ ਹੈ।
ਕੱਲ੍ਹ ਨੂੰ ਲੱਗਣੀ, ਅੱਜ ਨਹੀਂ।
ਕੱਲ੍ਹ ਨੂੰ ਲਾਉਣੀ ਹੈ, ਜਾਣਾ?
ਦੇਖ ਕੇ ਆਉਣਾ ਮੰਮੂ ਨੇ।
ਜਾਊਗਾ।
ਪਹਿਲਾਂ ਵੀ ਦੇਖਿਆ ਕਿ ਨਹੀਂ? ਕਿੱਦਾਂ ਫੂਕਦੇ ਆ?
ਬੰਬ ਲਾ ਕੇ।
ਠੀਕ ਹੈ, ਖਾ ਲੈ। ਲਓ ਜੀ, ਪਹੁੰਚ ਗਏ ਮੋਟਰ ਪਰ। ਤੇ ਆਹ ਸਾਈਡ ਦਾ ਧਾਨ ਸਾਡੇ ਸਾਰੇ ਪੱਕ ਚੱਲੇ। ਤੇ ਇਹ ਵੀ ਹੋਰ ਆ, 26 ਆ, ਉਹ ਵੀ ਅਲੱਗ ਉੱਧਰਲਾ ਸਾਡਾ। ਹਾਂ। ਬਿਮਾਰੀ ਤਾਂ ਸਾਰਿਆਂ 'ਚ ਪਈ ਵੀ ਸਾਡੇ। ਆਹ ਝਾੜ ਦਾ ਬਹੁਤ ਫਰਕ ਪੈ ਜਾਣਾ ਸਾਡੇ ਕਿ ਨਹੀਂ। ਆਹ ਤਾਂ ਹਲੇ ਦੇਖੋ ਫੇਰ ਵੀ ਠੀਕ ਲੱਗਦੀ ਹੈ। ਤੇ ਆਹ ਦੇਖੋ ਜਮੀ ਕਾਲੀ ਕਰਤੀ। ਤੁਹਾਨੂੰ ਕਿਤੇ ਵੀ ਨਹੀਂ ਧਾਨ ਦਾ ਗੁੱਛੇ ਗਣਾ ਇਹਦੇ ਚ। ਧਾਨ ਹਲੇ ਗੁੱਛੇ ਸਾਫ਼ ਵੀ ਲੱਗਦੇ ਇਹ ਚ। ਇੰਨੇ ਸਾਫ਼ ਆ ਮਾੜੇ ਮੋਟੇ। ਇਹ ਚ ਕਿਤੇ ਵੀ ਨਹੀਂ। ਉਹ ਸਾਰੀ A to Z। ਆਪਣੇ ਵਾਲੀ ਦੇਖੀ, ਆਪਣੇ ਵਾਲੇ ਦਾ ਵੀ ਆਹੀ ਹਾਲ ਹੋਣਾ।
ਆਹ ਦੇਖੋ, ਸਾਰੀ ਦਾ ਹੀ ਇਹੀ ਹਾਲ ਹੈ। ਆਹ ਠੀਕ ਹੈ, ਨਹੀਂ ਇਹ 'ਚ ਵੀ ਬੱਲੇ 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 ਬੱਲੇ। ਆਹ ਦੇਖੋ ਹੁਣ, ਆਹ ਬੁੱਝਾ ਚੈੱਕ ਕਰੋ। ਮਾੜੀ ਜਿਹੀ ਹਿਲਾਏ ਤੇ ਕਿੰਨੀ ਹਲਦੀ ਉੱਡਦੀ। ਤੇ ਇੱਧਰ ਬਾਈ ਆਪਣੀ ਆਪਣਾ ਚ ਇੱਕ ਵਾਰ ਪਿੱਛੋਂ ਗੇੜਾ ਲਾ ਕੇ ਆਇਆ ਤਾਂ ਚਿੱਟੀ ਸ਼ਰਟ ਪਾਈ ਦੀ ਨਾ ਪੂਰੀ ਐਂ ਗੇੜਾ ਦੇ ਕੇ ਯਾਰ ਪੀਲੀ ਹੋ ਗਈ ਤੀ। ਉਹ ਖੰਭੇ ਕੋਲ ਤੇ ਮੁੜਿਆ ਤਾਂ ਅੱਧ ਵਿੱਚੋਂ, ਕਹਿੰਦਾ ਅੱਗੇ ਤੇ ਜਾ ਹੀ ਨਹੀਂ ਹੋਇਆ ਤਾ। ਇੱਧਰ ਆਪਣੇ ਧਾਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਧਾਨਾਂ ਦਾ ਹੀ ਪਤਾ ਲੱਗਦਾ ਹੁਣ, ਕਾਲੇ ਪਏ ਆ। ਸਾਰੀ ਫਸਲਾਂ ਹੀ ਖਰਾਬ ਹੋ ਗਈਆਂ। ਲੈ ਵੀ, ਕਿਆ ਝਾੜ ਨਿਕਲੂਗਾ ਇਹਦਾ ਹੁਣ। ਉਹ ਦੇਖੋ ਵਿੱਚੋਂ ਕਾਲੀ ਕਾਲੀ। ਤੇ ਲੋ ਜੀ, ਘਰਾਂ ਪਹੁੰਚ ਗਏ ਤੇ ਇੱਧਰ ਮੰਮੀ ਫਰਸ਼ ਧੋਣ ਲੱਗੇ ਵੇ। ਅਸੀਂ ਆਨਲਾਈਨ ਮੰਗਾਇਆ ਸੀਗਾ ਇਹ। ਠੀਕ ਆ ਮੰਮੀ?
ਹਾਂ, ਚਲ ਆਹ ਮਾੜਾ ਜਿਹਾ।
ਵੈਸੇ ਬੁਰਸ਼ ਬੜਾ ਹੁੰਦਾ, ਇਹ ਛੋਟਾ ਭੇਜਤਾ। ਫੋਟੋ 'ਚ ਕੁਛ ਹੋਰ ਤਾਂ।
ਬੜਾ ਵੀ ਚਾਹੀਦਾ ਥੋੜਾ ਜਿਹਾ, ਇਹ ਛੋਟਾ ਹੈ।
ਇਹ ਛੋਟਾ ਹੈ।
ਚਲ ਐਂ ਖੜ ਕੇ ਇੰਨੇ ਟਾਈਲਾਂ ਪਰ ਫਿਰ ਜਾਂਦਾ।
ਕੰਮ ਵੱਧ ਗਿਆ ਹੁਣ ਮੈਂ ਕਿਹਾ।
8-10 ਦਿਨਾਂ ਬਾਅਦ ਫੇਰ ਲੈ।
ਹਾਂਜੀ, ਉਹ ਕੁਝ ਨਹੀਂ, ਜਿੱਥੇ ਕਿਨਾਰੀਆਂ ਉਹਨਾਂ 'ਚ ਗੰਦ ਫਸਦਾ ਮਾੜਾ ਮੋਟਾ।
ਐਂ ਤਾਂ ਸਾਫ਼ ਕਰਦਾ।
ਹਾਂਜੀ, ਇਹ ਕੰਧਾਂ ਕੁੰਧਾਂ ਪਰ, ਪਿੱਛੇ ਦੂਏ ਪਾਸੇ ਬੈਂਪਰ ਵੀ ਦਿਖਾਇਓ। ਆਹ ਸਾਈਡ ਦੇਖੋ, ਐਨ ਬੈਂਪਰ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਅੱਜ ਆਪਾਂ Mahal ਬਲੌਗ ਪਾ, ਮੋਟਰ ਵਾਲਾ ਬਲੌਗ ਬਣਾ ਕੇ ਪਾਵਾਂਗੇ। ਤੇ ਓਕੇ, ਬਾਏ ਬਾਏ, ਮਿਲਦੇ ਹੁਣ ਕਿਸੇ ਅਗਲੇ ਬਲੌਗ 'ਚ।